ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ Gents ਕੁੜਤਾ ਪਜਾਮਾ ਜਿਹੜਾ ਇਹ ਤੁਹਾਨੂੰ ਕਈ ਪਾਰਟਾਂ ਦੇ ਵਿੱਚ ਦੱਸਾਂਗੇ। ਅੱਜ ਤੁਹਾਨੂੰ ਅਸੀਂ ਕੁੜਤੇ ਦਾ ਨਾਪ ਲੈਣਾ ਤੇ ਕੁੜਤੇ ਦੀ ਕਟਿੰਗ ਇਹਦੇ ਬਾਰੇ ਦੱਸਾਂਗੇ। ਪਹਿਲਾਂ ਤਾਂ ਸਾਰਿਆਂ ਨੂੰ ਪਹਿਲਾਂ ਆਪਾਂ ਜਿਹੜਾ ਕੁੜਤਾ ਹੈ, ਕੋਈ ਵੀ ਹੈ, ਵੱਡਾ ਛੋਟਾ ਜਿਹਾ ਜਿਹਾ ਵੀ ਆਪਾਂ ਨੇ ਕੁੜਤਾ ਪਜਾਮਾ ਬਣਾਉਣਾ ਹੈਗਾ, ਆਪਾਂ ਕੁੜਤੇ ਨੂੰ ਇਸ ਤਰ੍ਹਾਂ ਆਪਾਂ ਜਿਹੜਾ ਇਹ ਤੀਰਾ ਲੱਗਿਆ ਹੁੰਦਾ ਇਹਦੇ ਉਰੋਂ ਇਸ ਤਰ੍ਹਾਂ ਮਿਣਨਾ ਹੈ, ਇਸ ਤਰ੍ਹਾਂ। ਜਿਸ ਤਰ੍ਹਾਂ ਇਹਦੀ ਜਿਹੜੀ ਲੰਬਾਈ ਹੈ ਇਕੱਤੀ ਇੰਚ ਤਿਆਰ ਆ ਰਹੀ ਹੈ, ਇਹ ਇੱਕ ਇੰਚ ਨੀਚੇ ਆਊਗੀ ਫੋਲਡਿੰਗ ਚ, ਲੇਅਰ ਚ, ਤੇ ਉੱਪਰ ਇਹ ਅੱਧਾ ਇੰਚ ਆਉਂਦੀ ਹੈਗੀ। ਇਹ ਜਿਹੜਾ ਕੁੜਤਾ ਹੈਗਾ ਇਹ ਡੇਢ ਇੰਚ ਜ਼ਿਆਦਾ ਰੱਖਿਆ ਜਾਂਦਾ ਹੈ, ਉਹ ਇੱਕ ਇੰਚ ਨਾਲ ਵੀ ਸਰ ਜਾਂਦਾ। ਕਈ ਵਾਰ ਆਪਾਂ ਤੋਂ ਜਿਹੜਾ ਲੇੜ ਹੈ ਮਾੜਾ ਮੋਟਾ ਮੋਟਾ ਵੱਜ ਜਾਂਦਾ, ਤਾਂ ਕਰਕੇ ਇਹਨੂੰ ਡੇਢ ਇੰਚ ਜ਼ਿਆਦਾ ਜਿਹੜਾ ਤੁਸੀਂ ਕੁੜਤੇ ਦੀ ਲੰਬਾਈ ਡੇਢ ਇੰਚ ਰੱਖਣੀ ਹੈਗੀ। ਹੁਣ ਇਹਦੀ ਲੰਬਾਈ ਇਕੱਤੀ ਤਿਆਰ ਹੈ, ਆਪਾਂ ਸਾਢੇ ਬੱਤੀ ਕਟਾਈ ਕਰਾਂਗੇ। ਲੰਬਾਈ ਤੋਂ ਬਾਅਦ ਆਪਾਂ ਜੀ ਪਹਿਲਾਂ ਜਿਹੜੀ ਇਹਦੀ ਹਿੱਪ ਹੈ ਇਹ ਮਿਣਨੀ ਹੈ, ਕਿਉਂਕਿ ਘੇਰ ਨਹੀਂ ਕਦੇ ਵੀ ਮਿਣਨਾ। ਜਿਹੜਾ ਘੇਰ ਹੈ ਇਹਦੇ ਵਿੱਚ ਇੱਕ ਇੰਚ ਦੀ ਕਾਟ ਪੈ ਜਾਂਦੀ ਹੁੰਦੀ ਹੈ ਉਰੋਂ ਇਹਦੀ ਘੇਰ, ਇਹ ਘੇਰ ਘੱਟ ਹੁੰਦਾ, ਹਿੱਪ ਜ਼ਿਆਦਾ ਹੁੰਦੀ ਹੈ। ਆਪਾਂ ਨੇ ਹਮੇਸ਼ਾ ਜਦੋਂ ਇਹ ਕੁੜਤੇ ਦੀ ਲੰਬਾਈ ਤੋਂ ਬਾਅਦ ਆਪਾਂ ਘੇਰ ਕੱਟਣਾ, ਆਪਾਂ ਨੇ ਹਿੱਪ ਮਿਣਨੀ ਹੈ। ਇੱਕ ਹਿੱਪ ਇੱਕ ਫਿਟਿੰਗ, ਇਹ ਦੋ ਚੀਜ਼ਾਂ ਮਿਣ ਕੇ ਫੇਰ ਆਪਾਂ ਜਿਹੜਾ ਇਹ ਘੇਰ ਹੈ ਇਹ ਕੱਟਣਾ। ਇਹਦਾ ਘੇਰ ਆਪਣਾ ਆ ਰਿਹਾ ਹੈਗਾ ਸਾਢੇ ਸਤਾਰਾਂ ਇੰਚ ਆ ਰਿਹਾ। ਇਹ ਆਪਾਂ ਇੱਕ ਇੱਕ ਇੰਚ ਐਕਸਟਰਾ ਰੱਖਦੇ ਹਾਂ ਜੀ, ਸਾਢੇ ਸਤਾਰਾਂ ਇਹਦੀ ਕਟਾਈ ਹੈ ਜਿਹੜੀ ਸਾਢੇ ਅਠਾਰਾਂ ਹੋਊਗੀ। ਇਸ ਤੋਂ ਬਾਅਦ ਆਪਾਂ ਇਹਦੀ ਫਿਟਿੰਗ ਮਿਣਨੀ ਹੈ ਜੀ ਉਰੋਂ ਕੁੜਤੇ ਪਜਾਮੇ ਦੀ ਕੱਸਾਂ ਕੋਲੋਂ ਪੱਟੀ ਦੇ ਬਟਨ ਲਾ ਕੇ। ਇਹਦੀ ਫਿਟਿੰਗ ਹੈ ਜਿਹੜੀ ਸਤਾਰਾਂ ਤਿਆਰ ਹੈ, ਇਹਨੂੰ ਆਪਾਂ ਅਠਾਰਾਂ ਇੰਚ ਰੱਖਾਂਗੇ। ਇਹ ਹੈ ਜਿਹੜੀ ਕਮਰ ਇਹਦੀ ਸਾਢੇ ਪੰਦਰਾਂ ਹੈ, ਇਹ ਸਾਢੇ ਸੋਲਾਂ ਰਹੂ, ਕਿਉਂਕਿ ਅੱਜ ਕੱਲ੍ਹ ਕੁੜਤੇ ਪਜਾਮੇ ਦੇ ਵਿੱਚ ਵੀ ਫਿਟਿੰਗ ਪੈਂਦੀ ਹੈ। ਪਹਿਲਾਂ ਤਾਂ ਕੁੜਤੇ ਪਜਾਮੇ ਇਸ ਤਰ੍ਹਾਂ ਸਿੱਧੀ ਸਿਉਂਦੇ ਹੁੰਦੇ ਤੇ ਹੁਣ ਇਹਦੀ ਫਿਟਿੰਗ ਇੱਥੋਂ ਅਲੱਗ ਆ, ਉਰੋਂ ਅਲੱਗ ਆ, ਹਿੱਪ ਅਲੱਗ ਹੈ, ਘੇਰ ਅਲੱਗ ਆ। ਇਸ ਤੋਂ ਬਾਅਦ ਹੀ ਆਪਾਂ ਇਹਦਾ ਜਿਹੜਾ ਤੀਰਾ ਹੈ ਉਹ ਮਿਣਨਾ ਹੈ। ਉਹ ਦੇਖੋ, ਇਸ ਤਰ੍ਹਾਂ ਕਮੀਜ਼ ਨੂੰ ਉਲਟਾ ਕੇ ਇੱਥੋਂ ਤੇ ਇਸ ਤਰ੍ਹਾਂ ਤੀਰਾ ਮਿਣਨਾ ਹੈ। ਇਹ ਜਿਹੜਾ ਤੀਰਾ ਹੈ ਸਾਢੇ ਚੌਦਾਂ ਆ ਰਿਹਾ ਹੈ, ਇਹ ਸਾਢੇ ਪੰਦਰਾਂ ਰੱਖਿਆ ਜਾਊ, ਕਿਉਂਕਿ ਅੱਧਾ ਇੰਚ ਇੱਧਰ ਸਿਲਾਈ 'ਚ, ਅੱਧਾ ਇੰਚ ਇੱਧਰ। ਇਸੇ ਤਰ੍ਹਾਂ ਹੀ ਜਿਹੜਾ ਇਹ ਤੀਰੇ ਦੀ ਜਿਹੜੀ ਆਹ ਹੈ ਇਹ ਉਸ ਉਰੋਂ ਉਰੋਂ ਸਾਢੇ ਤਿੰਨ ਹੈ ਇਹ ਤੀਰਾ, ਉਰੋਂ ਸਾਢੇ ਚਾਰ ਰੱਖਿਆ ਜਾਊਗਾ ਤੇ ਆ ਬਾਅਦ ਚ ਕਾਟ ਪਊਗੀ, ਇਹ ਤੁਹਾਨੂੰ ਨਾਲ ਹੁੰਦੀ ਦੱਸਾਂਗੇ। ਇਸ ਤਰ੍ਹਾਂ ਹੀ ਬਾਂਹ ਦੀ ਲੰਬਾਈ ਆ ਅਠਾਰਾਂ ਇੰਚ ਤਿਆਰ ਹੈ, ਇਹਦੀ ਉੱਨੀ ਕਟਾਈ ਹੋਊਗੀ। ਬਾਕੀ ਤੁਹਾਨੂੰ ਕਟਾਈ ਦੇ ਨਾਲ ਨਾਲ ਦੱਸਦੇ ਆਂ ਜੀ। ਹੁਣ ਆਪਾਂ ਇਹਦੀ ਪਹਿਲਾਂ ਜਿਹੜੀ ਲੈਂਥ ਤੇ ਘੇਰ ਉਹ ਲਾਉਂਦੇ ਆ। ਹਾਂਜੀ, ਹੁਣ ਜਿੰਨੀ ਆਪਣੀ ਕੁੜਤੇ ਪਜਾਮੇ ਦੀ ਲੰਬਾਈ ਸੀ ਉਹਦੇ ਨਾਲੋਂ ਡੇਢ ਇੰਚ ਐਕਸਟਰਾ ਜਿਹੜੀ ਆਪਾਂ ਨੇ ਇਹ ਕਟਾਈ ਹੈ ਉਹ ਕਰਨੀ ਹੈ। ਆਪ ਇਸ ਤਰ੍ਹਾਂ ਇਹਨੂੰ ਕੱਪੜੇ ਨੂੰ ਇਹ ਮੋੜ ਕੇ ਪਣੇ ਵਾਰ ਲੰਬਾਈ ਹੋ ਗਈ, ਆਹ ਕੰਨੀ ਹੋ ਗਈ, ਆਹ ਪਣਾ ਹੋ ਗਿਆ। ਇਹਨੂੰ ਦੂਰਾ ਮੋੜ ਲੈਣਾ, ਇਹਦੀ ਆਪਾਂ ਕਟਿੰਗ ਕਰ ਦਿੰਦੇ ਆ। ਹੁਣ ਆਪਾਂ ਇਹਦਾ ਘੇਰ ਕੱਟਾਂਗੇ। ਜਿਵੇਂ ਤੁਹਾਨੂੰ ਦੱਸਿਆ ਤੇ ਆਪਾਂ ਹਿੱਪ ਤੋਂ ਘੇਰ ਉਹ ਕਰਨਾ। ਇਹਦਾ ਘੇਰ ਹੈ ਜਿਹੜਾ ਸਾਢੇ ਸਤਾਰਾਂ ਆਉਂਦਾ। ਹੁਣ ਆਪਾਂ ਸਾਢੇ ਅਠਾਰਾਂ ਜਿਹੜਾ ਘੇਰ ਕੱਟਾਂਗੇ। ਇਹ ਮਾੜਾ ਜਿਹਾ ਜਿਹੜਾ ਕੁੜਤਾ ਪਜਾਮਾ ਮੈਂ ਖੁੱਲਾ ਕਰਨਾ ਹੈਗਾ, ਥੋੜਾ ਜਿਹਾ ਭੀੜਾ, ਮੈਂ ਇਹਦਾ ਘੇਰ ਉੱਨੀ ਕੱਟੂ। ਵੈਸੇ ਇਹਦਾ ਘੇਰ ਹੈ ਜਿਹੜਾ ਸਾਢੇ ਅਠਾਰਾਂ ਕੱਟਣਾ ਸੀਗਾ। ਆਪਾਂ ਜਿਹੜਾ ਘੇਰ ਹੈ ਇਹ ਲਾ ਲਈ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਇਹਨੂੰ ਇਸ ਤਰ੍ਹਾਂ ਖੋਲ ਕੇ ਤੁਸੀਂ ਜਿਹੜਾ ਸਿੱਧਾ ਪਾਸਾ ਹੈ ਉਹ ਵਿੱਚ ਰੱਖ ਲੈਣਾ ਹੈ ਤੇ ਪੁੱਠੇ ਪਾਸੇ ਤਹਿ ਲਾਉਣੀ ਹੈ ਇਹਦੀ।
ਉੱਪਰਲਾ ਪੁੱਠਾ।
ਆਹ ਪੁੱਠਾ।
ਹੂੰ।
ਇਸ ਤਰ੍ਹਾਂ ਇਹਦੀ ਤਹਿ ਹੈ ਜਿਹੜੀ ਲੰਬੀ ਇਸ ਤਰ੍ਹਾਂ ਮੋੜ ਕੇ ਇਸ ਤਰ੍ਹਾਂ ਆਪਾਂ ਇਹਦੀ ਤਹਿ ਹੈ ਜਿਹੜੀ ਲਾ ਲਈ। ਇਹ ਜਿਹੜੇ ਆਹ ਬੰਦ ਪਾਸੇ ਨੇ ਜੀ ਇਹ ਵਾਲੇ, ਇਹ ਆਪਾਂ ਨੇ ਆਪਦੇ ਕਿੰਨੀ ਰੱਖਣੇ ਨੇ ਬੰਦ ਪਾਸੇ, ਕਿਉਂਕਿ ਇਹ ਜਿਹੜੇ ਬੰਦ ਪਾਸੇ ਆਪਾਂ ਆਪਦੇ ਕਿੰਨੀ ਰੱਖ ਰਹੇ ਹਾਂ, ਫਿਰ ਆਪਾਂ ਜਿਹੜੀ ਉਰੋਂ ਪੱਟੀ ਕੱਟਾਂਗੇ ਉਹਦੇ ਵਿੱਚ ਕੋਈ ਉਲਝਣਾ ਨਹੀਂ ਪੈਂਦਾ ਹੈਗਾ। ਤੁਹਾਨੂੰ ਜਦੋਂ ਪੱਟੀ ਕੱਟਾਂਗੇ ਉਹ ਦੱਸਾਂਗੇ। ਬੰਦ ਪਾਸੇ ਨੇ ਜਿਹੜੇ ਆਪਾਂ ਨੇ ਇਹ ਆਪਦੇ ਕਿੰਨੀ ਰੱਖ ਲੈਣੇ ਨੇ। ਹੁਣ ਆਪਾਂ ਇਹਦੇ ਉੱਤੇ ਤੀਰੇ ਦੀ ਨਿਸ਼ਾਨੀ ਲਾਵਾਂਗੇ। ਇਸ ਤਰ੍ਹਾਂ ਕਮੀਜ਼ ਹੈ ਜਿਹੜਾ ਇਹਦਾ ਤੀਰਾ ਮਿਣਾਂਗੇ ਆਪਾਂ।
ਇਹਦਾ ਤੀਰਾ ਆਪਣਾ ਪੰਦਰਾਂ ਤੋਂ ਥੋੜਾ ਜਿਹਾ ਘੱਟ ਆਉਂਦਾ ਹੈਗਾ, ਸਾਢੇ ਚੌਦਾਂ। ਇਹ ਇੱਕ ਇੱਕ ਇੰਚ ਐਕਸਟਰਾ ਰੱਖਿਆ ਜਾਂਦਾ। ਜੇ ਸਾਢੇ ਚੌਦਾਂ ਤਾਂ ਸਾਢੇ ਪੰਦਰਾਂ ਰੱਖਿਆ ਜਾਊ। ਸਾਢੇ ਪੰਦਰਾਂ ਦਾ ਆਪਾਂ ਨੇ ਫਿਰ ਅੱਧ ਕਰ ਲੈਣਾ। ਜਿਸ ਤਰ੍ਹਾਂ ਇਵੇਂ ਸਾਢੇ ਪੰਦਰਾਂ ਤੇ ਆਪਾਂ ਇਸ ਤਰ੍ਹਾਂ ਇੰਚੀ ਟੇਪ ਵੀ ਤੁਸੀਂ ਮੋੜ ਕੇ ਵੀ ਜਿੰਨਾ ਆਉਂਦਾ ਹੈਗਾ ਆਪਣਾ ਪੌਣੇ ਅੱਠ ਆ ਰਿਹਾ ਹੈਗਾ, ਤਾਂ ਆਪਾਂ ਪੌਣੇ ਅੱਠ ਜਿਹੜਾ ਇਹਦੇ ਨਿਸ਼ਾਨ ਲਾਵਾਂਗੇ। ਥੋੜਾ ਜਿਹਾ ਇਹ ਵੱਡਾ ਕਰਨਾ ਹੈ ਨਾ। ਇਸ ਤੋਂ ਬਾਅਦ ਹੀ ਆਪਾਂ ਇਹਦਾ ਮੋਢਾ ਲਾਵਾਂਗੇ। ਇਹਦਾ ਜਿਹੜਾ ਇਹ ਮੋਢਾ ਮਿਣਨਾ ਹੈਗਾ, ਆਪਾਂ ਨੇ ਆਹ ਚੀਜ਼ ਛੱਡ ਕੇ ਇੱਥੋਂ ਮਿਣਨਾ। ਇਹ ਜਿਹੜਾ ਮੋਢਾ ਹੁੰਦਾ ਇਹ ਇਸ ਤਰ੍ਹਾਂ ਹੁੰਦਾ ਜੀ। ਆਪਾਂ ਇਹ ਇਸ ਤਰ੍ਹਾਂ ਜਿਹੜਾ ਇਹ ਮੋਢਾ ਹੈਗਾ, ਆਪਾਂ ਨੇ ਉਰੋਂ ਇਸ ਤਰ੍ਹਾਂ ਇੱਥੇ ਨਿਸ਼ਾਨ ਲਾ ਲਵੇ, ਜਾਂ ਫਿਰ ਆਪਾਂ ਨੇ ਇੱਥੇ ਜੇ ਇਹਦੀ ਬਿਲਕੁਲ ਇੱਥੇ ਆ ਰਿਹਾ, ਫਿਰ ਇੱਥੋਂ ਆਪਾਂ ਨੇ ਇਹ ਜਿਹੜਾ ਮੋਢਾ ਇਹ ਸਿੱਧਾ ਕਰਨਾ। ਇੱਥੋਂ ਇਹ ਮੋਢਾ ਜਿਹੜਾ ਛੇ ਇੰਚ ਆ ਰਿਹਾ ਆਪਣਾ। ਬਾਕੀ ਇਹਦੀ ਡੇਢ ਇੰਚ ਦੀ ਕਾਟ ਪੈਂਦੀ ਹੁੰਦੀ ਹੈ ਜੀ, ਕਿਉਂਕਿ ਇਹ ਜਿਹੜਾ ਆਪਣਾ ਇਹ ਮੱਲਾ ਲੱਗਦਾ ਇਹਦੇ ਵਿੱਚ ਡੇਢ ਇੰਚ ਦੀ ਕਾਟ, ਸਾਢੇ ਛੇ ਇਹ ਹੈ, ਡੇਢ ਇੰਚ ਇਹਦੇ ਵਿੱਚ ਆਪਾਂ ਉਹ ਜੋੜ ਦਾਂਗੇ। ਤਾਂ ਹੁਣ ਆਪਾਂ ਸਾਢੇ ਸੱਤ ਇੰਚ ਤੇ ਨਿਸ਼ਾਨੀ ਲਾਵਾਂਗੇ ਇਸ ਤਰ੍ਹਾਂ। ਇਹ ਜਿਹੜੀ ਉਰੇ ਡੇਢ ਇੰਚ ਦੀ ਹੈ, ਇਹ ਕਾਟ ਪਊਗੀ ਆਪਣੇ। ਹੁਣ ਆਪਾਂ ਜਿਹੜਾ ਇਹਦਾ ਗਲਾ ਹੈਗਾ ਉਹ ਰੱਖਣਾ ਹੈ। ਇਹ ਜਿਹੜਾ ਗਲਾ ਜੀ, ਤੁਹਾਨੂੰ ਗਲੇ ਦੀ ਕਈ ਵਾਰ ਆਪਾਂ ਨੂੰ ਪਤਾ ਨਹੀਂ ਲੱਗਦਾ, ਵੱਡਾ ਛੋਟਾ ਕੁੜਤਾ ਪਜਾਮਾ ਹੁੰਦਾ ਹੈਗਾ ਆਪਣਾ, ਕਿਸੇ ਦਾ ਵੱਡਾ ਹੁੰਦਾ ਕਿਸੇ ਦਾ ਛੋਟਾ, ਵੀ ਆਪਾਂ ਕਿੰਨਾ ਕੱਟੀਏ। ਤੁਸੀਂ ਜਿਹੜੀ ਆਹ ਸਿਲਾਈ ਹੈ ਇਹਨੂੰ ਅੱਧਾ ਇੰਚ ਇੱਧਰ ਛੱਡ, ਇਹਨੂੰ ਪੂਰੀ ਨੂੰ ਮਿਣ ਲਓ ਚਾਹੇ ਤਾਂ ਇਹ ਪੰਜ ਆ ਰਹੀ ਹੈ, ਤਾਂ ਆਪਾਂ ਨੂੰ ਇਹ ਜਿਹੜੀ ਆਪਣੀ ਟੇਢੀ ਸਿਲਾਈ ਹੈ ਇਹ ਛੇ ਇੰਚ ਆਉਣੀ ਚਾਹੀਦੀ ਆ। ਜਦੋਂ ਆਪਾਂ ਉਰੋਂ ਇਹਨੂੰ ਧਰਾਂਗੇ, ਜਿੱਥੇ ਆਪਣੀ ਇਹ ਸਿਲਾਈ ਹੈ ਜਿਹੜੀ ਇਹ ਛੇ ਇੰਚ ਆਊਗੀ, ਬਸ ਆਹ ਆਪਣੀ ਜਿਹੜੇ ਗਲਾ ਹੈ ਇਹਦੀ ਚੌੜਾਈ ਰਹਿ ਜੂ। ਜੇ ਤੁਸੀਂ ਇਸ ਤਰ੍ਹਾਂ ਜਿਹੜਾ ਗਲਾ ਤਿਆਰ ਕਰਨਾ, ਜੋ ਵੀ ਤੁਸੀਂ ਕੁੜਤੇ ਪਜਾਮੇ ਦਾ ਨਾਪ ਲੈ ਰਹੇ ਹੋ, ਇਹ ਬਸ ਉਹਦੀ ਜਿਹੜੀ ਆਪਣੀ ਆਹ ਸਿਲਾਈ ਹੈ ਇਹਨੂੰ ਮਿਣ ਕੇ ਇਹਦੇ ਨੂੰ ਇੱਕ ਇੰਚ ਐਕਸਟਰਾ ਰੱਖਣਾ। ਇਹ ਪੰਜ ਇੰਚ ਹੈ ਤਾਂ ਆਪਾਂ ਨੇ ਛੇ ਇੰਚ ਰੱਖਣਾ। ਫਿਰ ਆਪਾਂ ਨੇ ਜਿਹੜੇ ਛੇ ਇੰਚ ਤੇ ਨਿਸ਼ਾਨੀ ਲਾਵਾਂਗੇ ਇਸ ਤਰ੍ਹਾਂ, ਇਹ ਜਿਹੜਾ ਗਲਾ ਹੈ ਆਪਣਾ ਇਹ ਤਿਆਰ ਹੋ ਜਾਊਗਾ। ਇਹ ਨਿਸ਼ਾਨੀ ਲੱਗ ਗਈ, ਆਹ ਆਪਣਾ ਗਲਾ ਰਹਿ ਗਿਆ। ਇਸ ਤੋਂ ਬਾਅਦ ਆਪਾਂ ਨੇ ਨੀਚੇ ਵੀ ਕਿੰਨਾ ਇਹ ਡੂੰਘਾ ਰੱਖਣਾ ਗਲਾ, ਇਹ ਵੀ ਬਿਲਕੁਲ ਇਸ ਤਰ੍ਹਾਂ ਹੀ ਬਟਨ ਖੋਲ ਕੇ ਇਹਦਾ, ਇਹ ਮੈਂ ਜਿਹੜਾ ਕੁੜਤਾ ਪਜਾਮਾ ਬਣਾ ਰਹੀ ਹਾਂ, ਮੈਂ ਕਾਲਰ ਵਾਲਾ ਬਣਾ ਰਹੀ ਹਾਂ, ਮੈਂ ਬੈਨ ਗਲੇ ਵਾਲਾ ਨਹੀਂ ਬਣਾ ਰਹੀ। ਲੇਕਿਨ ਇਹ ਜਿਹੜੀ ਆਪਣੀ ਗਲਾਈ ਹੁੰਦੀ ਹੈ, ਇਹ ਚਾਹੇ ਕਾਲਰ ਲਾਉਣਾ ਚਾਹੇ ਗਰਦਨੀ ਲਾਉਣੀ ਹੈ, ਇਹ ਉਨੀ ਹੁੰਦੀ ਹੈ। ਇਸ ਤਰ੍ਹਾਂ ਇਹਨੂੰ ਕਰਕੇ ਇਹ ਇਸ ਤਰ੍ਹਾਂ ਆਪਾਂ ਇਹਨੂੰ ਸਿੱਧਾ ਕਰ ਲਾਂਗੇ। ਸਿੱਧਾ ਕਰਕੇ ਇਹ ਇਸ ਤਰ੍ਹਾਂ ਇੱਧਰ ਉੱਪਰੋਂ ਆਪਾਂ ਜਿਹੜਾ ਆਹ ਨਿਸ਼ਾਨੀ ਹੈ ਇਹਦੇ ਉੱਤੇ, ਇਹ ਤੇ ਕੋਈ ਨਿਸ਼ਾਨੀ ਆਪਣਾ ਉਰੇ ਆਉਂਦਾ, ਫਿਰ ਆਪਾਂ ਜਿਹੜੀ ਇਹ ਤੋਂ ਮਿਣ ਲਾਂਗੇ। ਇਹ ਤੋਂ ਕਿੰਨਾ ਆ ਰਿਹਾ ਆਪਣਾ, ਇਹ ਢਾਈ ਇੰਚ ਆ ਰਿਹਾ, ਅੱਧਾ ਇੰਚ ਉੱਪਰ ਇਹਦੀ ਸਿਲਾਈ ਦਾ ਛੱਡ ਕੇ, ਇਹਦਾ ਮਤਲਬ ਆਪਣਾ ਜਿਹੜਾ ਗਲਾ ਹੈ ਉਹ ਨੀਚੇ ਨੂੰ ਤਿੰਨ ਇੰਚ ਕਟਾਈ ਹੋਊਗੀ। ਇਹ ਜਿਹੜੀ ਗਲੇ ਦੀ ਕਟਾਈ ਹੈ ਇਸ ਤਰ੍ਹਾਂ ਹੋਊਗੀ। ਬਸ ਫਿਰ ਇਸ ਦੀ ਜਿਹੜੀ ਇਹ ਗਲਾਈ ਪੈ ਗਈ। ਇਹ ਤੋਂ ਪੈਨ ਲੈਣਾ ਨਹੀਂ ਚਿੱਟੇ ਕੁੜਤੇ ਪਜਾਮੇ ਤੋਂ ਨਾ, ਨਿਸ਼ਾਨੀ ਲੈਣੀ ਸੀ। ਉਸ ਤੋਂ ਬਾਅਦ ਜੀ ਇਹਦੀ ਜਿਹੜੀ ਫਿਟਿੰਗ ਹੈ, ਆਪਣੀ ਫਿਟਿੰਗ ਹੈਗੀ ਹੈ ਸਤਾਰਾਂ ਇੰਚ। ਆਪਾਂ ਨੇ ਇੱਕ ਇੰਚ ਐਕਸਟਰਾ ਰੱਖ ਕੇ ਇਹਦੀ ਫਿਟਿੰਗ ਕੱਟਣੀ ਹੈ ਨੌ ਇੰਚ। ਆਪਾਂ ਉਰੋਂ ਨੌ ਇੰਚ ਤੇ ਨਿਸ਼ਾਨੀ ਲਾ ਦਾਂਗੇ। ਇੱਕ ਨਿਸ਼ਾਨੀ ਤਾਂ ਜੀ ਜਿਹੜੀ ਆਪਾਂ ਨੇ ਇਸ ਤਰ੍ਹਾਂ ਮਿਲਾਉਣੀ ਆ। ਇਹ ਤਾਂ ਆਪਣੀ ਜਿਹੜੀ ਕਾਟ ਹੈ ਪਿਛਲੇ ਪੱਲੇ ਦੀ ਪਊ, ਤੇ ਜਿਹੜੀ ਅਗਲੇ ਪੱਲੇ ਦੀ ਕਾਟ ਹੈ ਉਹ ਇਸ ਤਰ੍ਹਾਂ ਪਊ। ਇਹ ਤੋਂ ਬਾਅਦ ਜੀ ਜਿਹੜੀ ਇਹਦੀ ਆਪਾਂ ਨੀਚੋਂ ਚਾਕ ਵੀ ਮਿਣ ਸਕਦੇ ਹਾਂ, ਲੇਕਿਨ ਆਪਾਂ ਜਿਹੜੀ ਆ ਲੰਮੀ ਸਿਉਣ ਹੈ ਇਹ ਵੀ ਮਿਣ ਸਕਦੇ ਹਾਂ, ਕਿਉਂਕਿ ਕਈ ਵਾਰ ਆਪਾਂ ਕੁੜਤਾ ਪਜਾਮਾ ਨੀਵਾਂ ਕਰਨਾ ਹੋਵੇ ਉਹ ਅੱਗਿਓਂ ਨੀਵਾਂ ਹੋ ਜਾਂਦਾ। ਜਿਹੜੀ ਆਹ ਸਿਲਾਈ ਹੈ ਇਹਨੂੰ ਮਿਣ ਲਿਆ ਕਰੋ ਵੀ ਤੁਸੀਂ ਕਿੰਨਾ ਇੰਚ ਰੱਖਣਾ ਹੈ। ਆ ਦੇਖੋ ਇਹ ਸਿਲਾਈ ਹੈ ਜਿਹੜੀ ਇਹਦੀ, ਤੇ ਇਹ ਆ ਰਹੀ ਹੈਗੀ ਪੌਣੇ ਕੁ ਤੇਰਾਂ ਇੰਚ। ਇਹ ਵੀ ਇੱਕ ਇੰਚ ਜ਼ਿਆਦਾ ਰੱਖੀ ਜਾਂਦੀ ਹੈ, ਅੱਧਾ ਇੰਚ ਇੱਧਰ ਸਿਲਾਈ ਦਾ ਆ ਜਾਂਦਾ, ਅੱਧਾ ਇੰਚ ਜਦੋਂ ਆਪਾਂ ਇਹਨੂੰ ਉਹ ਕਰਦੇ ਹਾਂ ਉਦੋਂ ਵਿੱਚ ਆ ਜਾਂਦਾ। ਹੁਣ ਆਪਾਂ ਇਹਦੀ ਇਹ ਤੇਰਾਂ ਆ ਰਹੀ ਹੈ, ਆਪਾਂ ਚੌਦਾਂ ਇੰਚ ਰੱਖਾਂਗੇ। ਉਰੋਂ ਉਰੋਂ ਆਪਾਂ ਚੌਦਾਂ ਇੰਚ ਤੇ ਨਿਸ਼ਾਨੀ ਲਾ ਕੇ ਨਿਸ਼ਾਨੀ ਲਾ ਦਾਂਗੇ। ਇਸ ਤੋਂ ਬਾਅਦ ਜਿਹੜੀ ਇਹਦੀ ਹਿੱਪ ਹੈ, ਫਿਰ ਦੁਬਾਰਾ ਜਿੰਨੀ ਇਹਦੀ ਹਿੱਪ ਤਿਆਰ ਸੀ ਸਾਢੇ ਸਤਾਰਾਂ, ਮੈਂ ਅੱਧਾ ਇੰਚ ਇਹਦੋਂ ਜ਼ਿਆਦਾ ਰੱਖੀ ਸੀ, ਅਠਾਰਾਂ ਇੰਚ ਆਉਂਦੀ ਹੈ, ਨੌ ਇੰਚ ਤੇ ਆਪਾਂ ਨਿਸ਼ਾਨੀ ਲਾ ਦਾਂਗੇ।
ਹੁਣ ਜੀ ਰਹਿ ਗਈ ਆਪਣੀ ਕਮਰ। ਕਮਰ ਆਉਂਦੀ ਹੈ ਇਹਦੀ ਸਾਢੇ ਪੰਦਰਾਂ, ਇਹਨੂੰ ਆਪਾਂ ਸਾਢੇ ਸੋਲਾਂ ਰੱਖਾਂਗੇ। ਇਹ ਉਸ ਬਿਲਕੁਲ ਬਚਾ ਲਿਓ। ਬਸ ਆਪਾਂ ਇੱਥੋਂ ਇਹਨੂੰ ਸਿੱਧਾ ਕਰ ਦਾਂਗੇ, ਇੱਥੋਂ ਇਹਨੂੰ ਸਿੱਧਾ ਕਰ ਦਾਂਗੇ। ਇਹ ਜਿਹੜੀ ਇਹ ਤਾਂ ਆਪਾਂ ਨੇ ਤਿਆਰ ਰੱਖਣੀ ਹੈ, ਬਾਕੀ ਆਪਾਂ ਇਸ ਤਰ੍ਹਾਂ ਇਹਦੀ ਜਿਹੜੀ ਕਟਾਈ ਕਰ ਦਾਂਗੇ, ਇੰਨਾ ਐਕਸਟਰਾ ਕੱਪੜਾ ਰੱਖਾਂਗੇ। ਹੁਣ ਅਸੀਂ ਇਹ ਤੋਂ ਬਾਅਦ ਤੁਹਾਨੂੰ ਦੱਸਦੇ ਆ ਪੱਟੀ। ਇਹ ਜਿਹੜੀ ਜਿੱਥੋਂ ਬੰਦ ਕਰੀ ਹੁੰਦੀ ਹੈ, ਇਹ ਇੱਥੋਂ ਪੱਟੀ ਮਿਣਨੀ ਆਪਾਂ ਇਹਦੇ ਤੱਕ। ਇਹ ਆਪਣੀ ਅੱਠ ਇੰਚ ਆ ਰਹੀ ਹੈ, ਇਹ ਵੀ ਇੱਕ ਇੰਚ ਵੱਡੀ ਰੱਖਣੀ ਹੈ ਕਿਉਂਕਿ ਇੱਧਰ ਵੀ ਸਿਲਾਈ ਆਉਂਦੀ ਹੈ ਤੇ ਇੱਧਰ ਵੀ ਆਪਾਂ ਪੱਟੀ ਹੈ ਜਿਹੜੀ ਉਹਨੂੰ ਬੰਦ ਕਰ ਦਿੰਦੇ। ਇਹਦੀ ਨੌਂ ਇੰਚ ਪੱਟੀ ਕੱਟਾਂਗੇ ਆਪਾਂ, ਨੌਂ ਇੰਚ ਤੇ ਨਿਸ਼ਾਨੀ ਲਾ ਕੇ। ਇਹਦੀ ਇੱਕ ਪੱਟੀ ਵੱਡੀ ਹੁੰਦੀ ਹੈ ਜੀ, ਇੱਕ ਪੱਟੀ ਛੋਟੀ ਹੁੰਦੀ ਹੈ। ਜਿਸ ਤਰ੍ਹਾਂ ਇਹ ਹੈ, ਜਿਹੜੀ ਇੱਧਰਲਾ ਪਾਸਾ ਹੈਗਾ ਇਹ ਤਾਂ ਆਪਾਂ ਅੱਧਾ ਇੰਚ ਘੱਟ ਕੱਟਾਂਗੇ, ਜਿਹੜਾ ਇੱਧਰਲਾ ਪਾਸਾ ਹੈ ਉਹ ਅੱਧਾ ਇੰਚ ਵੱਧ ਕੱਟਾਂਗੇ। ਇਹ ਤੁਸੀਂ ਗਲੇ ਦੀ ਕਾਟ ਪਾ ਕੇ ਇਹਨੂੰ ਖੋਲ ਕੇ ਵੀ ਕੱਟ ਸਕਦੇ ਹੋ, ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀ ਸਿੱਧੇ ਪਾਸੇ ਕਿੱਧਰ ਆਊ। ਲੇਕਿਨ ਜਦੋਂ ਆਪਾਂ ਇਹਦੇ ਜਿਹੜੇ ਇਹ ਪਾਸੇ ਨੇਗੇ, ਬੰਦ ਪਾਸੇ ਆਪਦੇ ਕਿੰਨੀ ਰੱਖਾਂਗੇ, ਤਾਂ ਹਮੇਸ਼ਾ ਹੀ ਆਪਾਂ ਅੱਧਾ ਇੰਚ ਇਸ ਤਰ੍ਹਾਂ ਕਰ, ਜਦੋਂ ਕਟਾਈ ਕਰਕੇ ਇਹ ਇੱਧਰ ਨੂੰ ਖੁੱਲ ਜੂਗਾ, ਜਿਹੜਾ ਇੱਧਰਲਾ ਪਾਸਾ ਇਹ ਛੋਟਾ ਆ ਜੂ, ਇੱਧਰਲਾ ਵੱਡਾ, ਇੱਧਰ ਪੱਟੀ ਲੱਗੂਗੀ, ਕਿਉਂਕਿ ਇਹ ਪਾਸਾ ਛੋਟਾ ਚਾਹੀਦਾ ਹੈ, ਨੀਚੇ ਵਾਲਾ ਪਾਸਾ ਵੱਡਾ। ਬਸ ਹੁਣ ਆਪਾਂ ਇਹਦੀ ਜਿਹੜੀ ਕਟਿੰਗ ਹੈ ਉਹ ਕਰ ਦਾਂਗੇ। ਇਧਰੋਂ ਜਿਹੜੇ ਬੰਦ ਪਾਸੇ ਨੇ ਜੀ ਆਪਾਂ ਕੱਟ ਕੇ ਇਹ ਅੱਧਾ ਇੰਚ ਦੀ ਕਾਟ ਹੈ ਜਿਹੜਾ ਇਹ ਆਪਣੇ ਘੇਰ ਦੀ ਇਸ ਸਾਈਡ ਪੈਂਦੀ ਹੈ ਇਹ। ਔਰ ਆਪਾਂ ਅੱਧਾ ਇੰਚ ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਮਿਲਾਵਾਂਗੇ।
ਕਿਉਂਕਿ ਫਿਰ ਜਿਹੜਾ ਘੇਰ ਹੈ ਆਲੇ ਦਾਲੇ ਨੂੰ ਜੇ ਨੂੰ ਚੌੜਾ ਨਹੀਂ ਹੁੰਦਾ, ਇੱਥੇ ਅੱਧਾ ਇੰਚ ਦੀ ਕਾਟ ਪਾਵਾਂਗੇ ਘੇਰ ਕਿੰਨੀ। ਹੁਣ ਤੁਹਾਨੂੰ ਅਸੀਂ ਕੱਟਦੇ ਹਾਂ, ਦੇਖੋ ਇਸ ਤਰ੍ਹਾਂ ਇਹਦੀ ਕਟਾਈ ਹੈ ਜੀ, ਉਹ ਆਪਾਂ ਕਰਦੇ ਹਾਂ। ਪਹਿਲਾਂ ਜਿਹੜੀ ਆਹ ਨਿਸ਼ਾਨੀ ਲੱਗੀ ਹੋਈ ਹੈ ਇਹ ਤੇ ਹੀ ਆਪਾਂ ਚਾਰੇ ਪੱਲਿਆਂ ਤੇ ਕੱਟਾਂਗੇ ਇਸ ਤਰ੍ਹਾਂ। ਬਸ ਇੱਕ ਕੱਲੀ ਇਹ ਕਾਟ ਹੈ ਜਿਹੜੀ ਚਾਰੇ ਪੱਲਿਆਂ ਦੀ ਪਊ, ਬਾਕੀ ਇਹਦੇ ਉੱਪਰ ਜਿਹੜੀ ਇਹ ਉੱਪਰਲਾ ਪੱਲਾ, ਤਾਂਹੀਓ ਇਹ ਆਪਾਂ ਇਸ ਤਰ੍ਹਾਂ ਤਹਿ ਮਾਰੀ ਤੀ, ਫਿਰ ਇਹ ਕੱਟ ਕੇ ਉੱਪਰ ਕਾਟਾਂ ਪਾਉਣੀਆਂ ਸਿਖਾ ਲੀਆਂ ਨਹੀਂ। ਹੁਣ ਇੱਥੋਂ ਆਪਾਂ ਆ ਜਿਹੜੀ ਮੂਹਰਲੇ ਪੱਲਿਆਂ ਦੀ ਕਾਟ ਹੈ ਇਹ ਪਾ ਦਾਂਗੇ। ਫਿਰ ਆਪਾਂ ਜਿਹੜੀ ਆਪਣੀ ਟੇਢੀ ਕਾਟ ਹੈ ਇਸ ਨੂੰ ਪਾ ਦਾਂਗੇ। ਇਸ ਤੋਂ ਬਾਅਦ ਆਪਾਂ ਆਪਣੇ ਇਹ ਜਿਹੜਾ ਗਲਾ ਇਹ ਵੱਡਾ ਛੋਟਾ ਬਾਅਦ ਚ ਵੀ ਹੋ ਸਕਦਾ, ਪਰ ਲੇਕਿਨ ਮੈਂ ਤੁਹਾਨੂੰ ਦੱਸਿਆ ਵੀ ਜੇ ਤੁਸੀਂ ਨਾਪ ਲੈ ਕੇ ਵੀ ਕਿਸ ਤਰ੍ਹਾਂ ਕੱਟ ਸਕਦੇ ਹੋ। ਫਿਰ ਜਿਹੜੀ ਇਹ ਪੱਟੀ ਹੈ ਇਹ ਵੀ ਵਿੱਚ ਕੈਂਚੀ ਪਾ ਕੇ ਇਸ ਤਰ੍ਹਾਂ ਇਹ ਦੋਨੋਂ ਨੂੰ ਕੱਟਣੀ ਹੈ, ਬਸ ਇੱਕ ਉੱਪਰਲੀ ਇੱਕ ਤਹਿ ਕੱਟਣੀ ਹੈ। ਹੁਣ ਆਪਾਂ ਜਦੋਂ ਇਹਨੂੰ ਸਿੱਧਾ ਕਰਾਂਗੇ ਇਸ ਤਰ੍ਹਾਂ, ਹਮੇਸ਼ਾ ਜਿਹੜੀ ਆਪਣੇ ਇੱਧਰ ਸੱਜੇ ਹੱਥ ਵਾਲੀ ਪੱਟੀ ਹੈ ਇੱਧਰ ਕੱਪੜਾ ਜ਼ਿਆਦਾ ਹੋਣਾ ਚਾਹੀਦਾ ਹੈ, ਖੱਬੇ ਹੱਥ ਕਿੰਨੀ ਕੱਪੜਾ ਘੱਟ ਹੋਣਾ ਚਾਹੀਦਾ, ਕਿਉਂਕਿ ਆਹ ਦੇਖੋ ਆਹ ਖੱਬੀ ਸਾਈਡ ਹੈ ਜਿਹੜੀ ਆਪਣੀ ਇਹ ਪੱਟੀ ਲੱਗਦੀ ਹੈ ਵੱਧ ਕੇ, ਤੇ ਸੱਜੀ ਜਿਹੜੀ ਸਾਈਡ ਹੈ ਇਹ ਸਿਰਫ ਪੱਟੀ ਇੰਨੀ ਵੱਧਦੀ ਆ, ਤਾਂ ਕਰਕੇ ਜਿਹੜਾ ਇੱਧਰਲਾ ਪਾਸਾ ਹੈ ਅੱਧਾ ਇੰਚ ਘੱਟ ਕੱਟਿਆ ਜਾਂਦਾ ਹੈ, ਇੱਧਰਲਾ ਪਾਸਾ ਅੱਧਾ ਇੰਚ ਵੱਧ ਕੱਟਿਆ ਜਾਂਦਾ ਹੈ। ਇਹ ਆਪਣੀ ਜਿਹੜੀ ਕਟਿੰਗ ਹੈ ਹੋ ਗਈ। ਹੁਣ ਮੈਂ ਤੁਹਾਨੂੰ ਪਿਛਲੇ ਪੱਲੇ ਦੀ ਕਟਿੰਗ ਦੱਸਦੀ ਹਾਂ। ਫਿਰ ਆਪਾਂ ਜਿਹੜਾ ਪਿਛਲਾ ਪੱਲਾ ਜੀ ਉਹ ਜਿੰਨਾ ਆਪਣਾ ਇਹ ਮੋਢਾ ਤਿਆਰ ਹੈ ਇਸ ਤਰ੍ਹਾਂ ਇੰਨੀ ਕਾਟ ਉਰੋਂ ਨਿਸ਼ਾਨੀ ਲਾ ਕੇ ਜਿੰਨੇ ਇੰਚ ਇਹ ਇਹ ਪਿਛਲਾ ਪੱਲਾ ਕੱਟਿਆ ਜਾਊ, ਇਹ ਆਪਣਾ ਡੇਢ ਇੰਚ ਬਣਦਾ ਹੈ, ਡੇਢ ਇੰਚ ਇੱਧਰੋਂ ਲਾ ਲਾਂਗੇ। ਇਹ ਜਿਹੜੀ ਪਿਛਲੇ ਪੱਲੇ ਦੀ ਕਟਿੰਗ ਹੈ, ਕਿਉਂਕਿ ਕਈ ਇਹ ਪਿਛਲੇ ਪੱਲੇ ਦੀ ਕਾਟ ਘੱਟ ਪਾਉਂਦੇ ਨੇ, ਜੋ ਜਿਵੇਂ ਵੀ ਪਾਉਂਦੇ ਨੇ, ਫਿਰ ਪਿਛਲਾ ਜਿਹੜਾ ਪੱਲਾ ਹੈਗਾ ਉਹ ਪਿੱਛੇ ਨੂੰ ਡਿੱਗੀ ਜਾਂਦਾ ਕੁੜਤੇ ਦਾ। ਇਹ ਇਸ ਤਰ੍ਹਾਂ ਜਿਹੜੀ ਆਪਣੀ ਆਹ ਕਾਟ ਹੁੰਦੀ ਹੈ, ਇਹ ਜਿੰਨਾ ਆਪਣਾ ਕੱਪੜਾ ਬਚਦਾ ਇਹ ਇਸ ਤਰ੍ਹਾਂ ਕੱਟਿਆ ਜਾਂਦਾ ਹੈ। ਇਹਨੂੰ ਆਪਾਂ ਕੱਟ ਦਾਂਗੇ ਹੁਣ। ਬਸ ਇਹ ਕੱਟਣਾ, ਇਹਦੀ ਕੋਈ ਕਾਟ ਨਹੀਂ ਹੈਗੀ ਗਲੇ ਦੀ। ਇੱਥੇ ਆਪਣੇ ਮੱਲਾ ਜਿਹੜਾ ਆਪਾਂ ਉਹ ਲਾਵਾਂਗੇ। ਇਹ ਕੱਟਿਆ ਗਿਆ। ਇਸ ਤੋਂ ਬਾਅਦ ਜਿਹੜੀ ਆ ਹੈ ਤੁਸੀਂ ਥੋੜੀ ਜੀ ਇਹਦੀ ਫਿਟਿੰਗ ਹੈ ਇਹਨੂੰ ਕੱਟ ਸਕਦੇ ਹੋ।
ਫਿਰ ਆਪਣੀ ਜਿਹੜੀ ਇਹ ਘੇਰ ਦੀ ਹੈ ਇਹ ਕਾਟ ਪਊਗੀ। ਇਹ ਜਿਹੜਾ ਆਪਣਾ ਕੁੜਤਾ ਹੈ ਇਹ ਕੱਟ ਕੇ ਤਿਆਰ ਹੋ ਗਿਆ। ਹੁਣ ਤੁਹਾਨੂੰ ਇਹਦਾ ਤੀਰਾ ਕੱਟਣਾ ਸਿਖਾਉਂਦੇ ਆ ਜੀ। ਹੁਣ ਆਪਾਂ ਇਹਦਾ ਮੱਲਾ ਕੱਟਾਂਗੇ। ਮੱਲੇ ਦਾ ਨਾਪ ਤੁਹਾਨੂੰ ਦੱਸਿਆ ਸੀ, ਜਿਹੜੀ ਉਰ ਇਸ ਤਰ੍ਹਾਂ ਮਿਲਣਾ। ਇਹ ਇਹ ਸਾਢੇ ਤਿੰਨ ਇੰਚ ਹੈ, ਆਪਾਂ ਸਾਢੇ ਚਾਰ ਇੰਚ ਕਟਾਈ ਕਰਾਂਗੇ। ਲੰਬਾਈ ਇਹਦੀ ਆਪਾਂ ਜਿੰਨਾ ਤੀਰਾ ਕੱਟਿਆ ਸੀ ਉਨੀ ਇਹਦੀ ਲੰਬਾਈ ਕੱਟਾਂਗੇ। ਆਹ ਚੀਜ਼ ਜਿਹੜੀ ਆਪਾਂ ਸਾਢੇ ਚਾਰ ਇੰਚ ਕੱਟਾਂਗੇ। ਆਪਾਂ ਲੰਬਾਈ ਕੱਟੀ ਤੀ ਉਹਦੀ ਅੱਠ ਇੰਚ ਕੱਟੀ ਤੀ, ਸੋਲਾਂ ਇੰਚ ਆਪਾਂ ਇਹਨੂੰ ਕੱਟਾਂਗੇ। ਜਿੰਨਾ ਆਪਾਂ ਤੀਰਾ ਕੱਟਿਆ ਤੀ ਕੁੜਤੇ ਦਾ, ਜਿਹਦਾ ਆਪਾਂ ਮੈਂ ਤੁਹਾਨੂੰ ਦੱਸਿਆ ਸੀ ਵੀ ਅੱਧ ਕਰਕੇ ਕੱਟਣਾ, ਉਹ ਜਿੰਨਾ ਟੋਟਲ ਤੀਗਾ ਓਨਾ ਕੱਟਣਾ। ਆਪਾਂ ਸੋਲਾਂ ਇੰਚ ਇਹਦਾ ਜਿਹੜਾ ਤੀਰਾ ਹੈ, ਇਹਦੀ ਲੰਬਾਈ ਜਿੰਨੀ ਕੁੜਤੇ ਦੀ ਤੀਰਾ ਕੱਟੋਗੇ ਓਨਾ ਹੀ ਤੀਰਾ ਤੁਸੀਂ ਇਹ ਮੱਲੇ ਦਾ ਕੱਟਣਾ ਜੀ। ਇਹ ਕੱਟਿਆ ਗਿਆ। ਇਸ ਤੋਂ ਬਾਅਦ ਇਹਨੂੰ ਐਵੇਂ ਫੋਲਡ ਕਰ ਲੈਣਾ ਦੂਹਰੇ ਪੱਲੇ ਨੂੰ। ਇਹ ਚਾਰ ਲੜ ਹੋ ਗਏ ਜੀ। ਦੇਖੋ ਹੁਣ ਜਿੰਨੀ ਆਪਾਂ ਨੇ ਗਲੇ ਦੀ ਚੜਾਈ ਸੀਗੀ ਆਪਣੀ, ਜੋ ਆਪਾਂ ਗਲੇ ਦੀ ਇੱਥੇ ਕਾਟ ਕੱਢੀ ਸੀ ਉਹ ਕਿੱਥੇ ਹੈ? ਆ ਸੀ, ਵਾਹ, ਪਤਾ ਨਹੀਂ ਕਿੱਥੋਂ ਫਿਰੀ ਜਾ ਰਹੀ ਹੈ ਇੱਕੇ ਵਾਰ। ਇਹ ਜਿਹੜਾ ਆਪਾਂ ਗਲੇ ਦੀ ਕਟਿੰਗ ਕਰੀ ਸੀ ਜੀ, ਇੰਨੇ ਚੌੜਾ ਜਿਹੜਾ ਆਪਾਂ ਇਹਦਾ ਗਲਾ ਕੱਟਾਂਗੇ ਇਸ ਤਰ੍ਹਾਂ। ਡੇਢ ਇੰਚ ਕਾਟ ਆਪਾਂ ਉਹਦੀ ਪਾਈ ਤੀ, ਡੇਢ ਇੰਚ ਕਾਟ ਆਪਾਂ ਇਹਦੀ ਪਾਵਾਂਗੇ। ਇਹਨੂੰ ਇਸ ਤਰ੍ਹਾਂ। ਤੇ ਜਿਹੜਾ ਇਹ ਡੂੰਘਾ ਗਲਾ ਹੈ ਜੀ, ਇਹ ਜਿੰਨੀ ਆਪਣੀ ਆਪਾਂ ਆਹ ਜਿਸ ਤਰ੍ਹਾਂ ਸਾਢੇ ਚਾਰ ਰੱਖਦੇ ਆ ਜੀ, ਇਹ ਸਾਢੇ ਚਾਰ ਦਾ ਅੱਧ ਸਵਾ ਦੋ ਇੰਚ ਆਉਂਦਾ ਹੈਗਾ। ਸਵਾ ਦੋ ਤੇ ਅੱਧੇ ਇੰਚ ਦੀ ਸਿਲਾਈ ਛੱਡ ਕੇ ਉਨੀ ਆਪਾਂ ਨੇ ਇਹਦੀ ਡੂੰਘਾਈ ਕੱਟਣੀ ਆ। ਦੇਖੋ ਸਮਝ ਗਏ, ਜਿੰਨਾ ਇਹ ਸਾਰਾ ਟੋਟਲ ਹੈ ਉਹਦੇ ਪਹਿਲਾਂ ਅੱਧ 'ਚ ਨਿਸ਼ਾਨੀ ਲਾ ਲਓ ਤੁਸੀਂ।
ਇਹਦੀ ਅੱਧ ਦੀ ਨਿਸ਼ਾਨੀ ਉਰੇ ਆਉਂਦੀ ਆ। ਅੱਧ ਦੀ ਨਿਸ਼ਾਨੀ ਤੋਂ ਫਿਰ ਇਹ ਇੰਨਾ ਦਾ ਆਪਾਂ ਨੂੰ ਤਿਆਰ ਚਾਹੀਦਾ। ਫਿਰ ਆ ਇਹਦੀ ਇੰਨੀ ਸਿਲਾਈ ਆਊਗੀ ਜਦੋਂ ਆਪਾਂ ਜੜਾਂਗੇ, ਇੱਥੇ ਕਾਟ ਪਊ ਜੀ ਇਹਦੀ ਇਸ ਤਰ੍ਹਾਂ। ਇਹ ਜਿਹੜੀ ਤੁਸੀਂ ਆਹ ਕਟਾਈ ਕਰਨੀ ਹੈ, ਇਹ ਬਿਲਕੁਲ ਉਰੀ ਖਤਮ ਕਰ ਦੇਣੀ ਹੈ, ਉਰੋਂ ਤੁਸੀਂ ਘਟਾਉਣਾ ਨਹੀਂ। ਇਹ ਇਹ ਜਿਹੜਾ ਆਪਣਾ ਮੱਲਾ ਹੈ, ਇਹ ਕੱਟ ਕੇ ਰੈਡੀ ਹੋ ਗਿਆ। ਦੇਖੋ, ਇਸ ਤਰ੍ਹਾਂ ਜਿਹੜਾ ਮੱਲਾ ਇਹ ਇਸ ਤਰ੍ਹਾਂ ਕੱਟਿਆ ਜਾਂਦਾ ਹੈ। ਹੁਣ ਆਪਾਂ ਨੇ ਜੀ ਇਹਦੀ ਜਿਹੜੀ ਬਾਂਹ ਹੈ, ਇਹਦੀ ਕਟਾਈ ਕਰਨੀ ਹੈ। ਜਿਹੜੀ ਇਹ ਕੁੜਤੇ ਪਜਾਮੇ ਦੀ ਬਾਂਹ ਹੁੰਦੀ ਹੈ, ਇਹ ਹਮੇਸ਼ਾ ਰੇਬ ਹੀ ਕੱਟੀ ਜਾਂਦੀ ਹੈ ਜੀ, ਇਹ ਘੁਮਾ ਕੇ ਕੱਟਣੀ ਪੈਂਦੀ ਹੈ। ਇਹ ਜਿੰਨੀ ਤੁਹਾਡੀ ਬਾਂਹ ਹੁੰਦੀ ਹੈ ਕਿ ਵੀ ਕੁੜਤੇ ਪਜਾਮੇ ਦੀ ਜਿਹੜੀ ਬਾਂਹ ਹੈ, ਇਹ ਇੱਕ ਇੰਚ ਐਕਸਟਰਾ ਕੱਟੀ ਜਾਂਦੀ ਹੈ। ਤੁਹਾਨੂੰ ਕੱਟ ਕੇ ਦਿਖਾਉਣੇ ਆ। ਇਹ ਕੁੜਤੇ ਪਜਾਮੇ ਦੀ ਬਾਂਹ ਹੈ ਜਿਹੜੀ, ਇਹ ਰੇਬ ਹੁੰਦੀ ਹੈ। ਇਹ ਇਸ ਤਰ੍ਹਾਂ ਆਪਾਂ ਨੇ ਕੱਪੜਾ ਖੋਲ ਕੇ ਇਹਨੂੰ ਥੋੜੀ ਜਿਹੀ ਇੰਨੀ ਕੁ ਘੁਮਾ ਲੈਣੀ ਹੈ ਦੋ ਢਾਈ ਇੰਚ ਨੀਚੇ ਨੂੰ। ਉਰੋਂ ਆਪਾਂ ਨੇ ਜਿਵੇਂ ਜਿਸ ਤਰ੍ਹਾਂ ਮੋਢਾ ਹੈਗਾ, ਆਪਾਂ ਨੇ ਨੌ ਇੰਚ ਲੈਣਾ, ਨੌ ਇੰਚ। ਤੇ ਇਸ ਤੋਂ ਬਾਅਦ ਜਿੰਨੀ ਆਪਣੀ ਬਾਂਹ ਦੀ ਲੈਂਥ ਹੈ, ਜਿਵੇਂ ਮੇਰੀ ਬਾਂਹ ਦੀ ਲੈਂਥ ਅਠਾਰਾਂ ਤਿਆਰ ਹੈ ਤਾਂ ਮੈਂ ਉੱਨੀ ਲੈਣੀ ਹੈ। ਤੇ ਜਿਹੜੀ ਅੱਗੋਂ ਆਪਾਂ ਨੇ ਖੁੱਲੀ ਬਾਂਹ ਲੈਣੀ ਹੈ, ਇਹ ਜਿਹੜਾ ਹੀ ਆਪਣਾ ਕਫ ਹੈ, ਇਹਨੂੰ ਦੂਰਾ ਮੋੜ ਕੇ ਜਿੰਨੇ ਇੰਚ ਦਾ ਕਫ ਹੈ, ਇਹਨੂੰ ਇੱਕ ਇੰਚ ਐਕਸਟਰਾ ਲੈਣੀ ਹੈ। ਇਹ ਜਿਹੜਾ ਆਪਣਾ ਕਫ ਹੈ ਚਾਰ ਤਿਆਰ ਆ ਰਿਹਾ, ਆਪਾਂ ਉਰੋਂ ਪੰਜ ਕਟਾਈ ਕਰਨੀ ਹੈ ਜੀ ਇਹਦੀ ਜਿਹੜੀ, ਇਸ ਲਈ ਆਪਾਂ ਨੂੰ ਥੋੜੀ ਜਿਹੀ ਇਹਨੂੰ ਇੱਧਰ ਨੂੰ ਘੁਮਾਉਣੀ ਪਊ। ਇਹ ਉਧਰੋਂ ਆਪਾਂ ਮੋਢਾ ਨਹੀਂ ਘੁਮਾਉਣਾ, ਆਪਾਂ ਸਿਰਫ ਇੱਧਰੋਂ ਜਿਹੜੀ ਬਾਂਹ ਹੈ ਇਹ ਕੱਲੀ ਇਹ ਘੁਮਾਉਣੀ ਹੈ ਬਸ। ਆਪਾਂ ਜਿਹੜਾ ਮੋਢਾ ਹੈ ਉਹ ਉਸ ਤਰ੍ਹਾਂ ਹੀ ਰੱਖਣਾ, ਕੱਲੀ ਬਾਂਹ ਨੂੰ। ਜਿਹੜੀ ਇਹਦੀ ਆਹ ਚੀਜ਼ ਹੈ ਆਪਾਂ ਨੇ ਪੰਜ ਇੰਚ ਕਰਨੀ ਹੈ, ਇਹ ਹਜੇ ਵੀ ਜ਼ਿਆਦੇ ਆ। ਇਸ ਤਰ੍ਹਾਂ ਆਪਣਾ ਜਿਹੜਾ ਇੱਧਰੋਂ ਮੋਢਾ ਹੈ ਨੌ ਇੰਚ ਹੋ ਗਿਆ, ਬਾਂਹ ਦੀ ਲੰਬਾਈ ਉੱਨੀ ਇੰਚ ਹੋ ਗਈ ਆਪਣੀ। ਤੇ ਜਿਹੜੀ ਆਹ ਚੀਜ਼ ਹੈ, ਆਪਣਾ ਜਿਹੜਾ ਕਫ ਹੈ ਉਹ ਚਾਰ ਤਿਆਰ ਤੀ, ਬਾਂਹ ਪਰ ਪੰਜ। ਇਸ ਤਰ੍ਹਾਂ ਆਪਾਂ ਜਿਹੜੀ ਇਹਨੂੰ ਇਸ ਤਰ੍ਹਾਂ ਕੱਟ ਕੇ ਇਸ ਤਰ੍ਹਾਂ ਕੱਟਣੀ ਹੈ ਇਹ। ਆਹ ਦੇਖੋ ਜੀ, ਜਿਹੜੀ ਆਪਣੀ ਰੇਬ ਬਾਂਹ ਕੱਟੀ ਗਈ ਹੈ, ਇਹਨੂੰ ਆਪਾਂ ਹੁਣ ਜਿਹੜੇ ਇਹਦੇ ਇੱਧਰਲੀ ਸਾਈਡ ਰੱਖ ਕੇ ਆਪਾਂ ਜਿਹੜੀ ਆਪਣੀ ਬਾਂਹ ਹੈ ਉਹ ਕੱਟ ਲਾਂਗੇ।
ਹੁਣ ਆਪਾਂ ਇਹਦੀ ਬਾਂਹ ਦੀ ਕਾਟ ਪਾਵਾਂਗੇ। ਕੁਛ ਤਾਂ ਜੀ ਇਹ ਜਦੋਂ ਟੇਢੀ ਹੋ ਜਾਂਦੀ ਹੈ, ਇਹਦੀ ਕਾਟ ਉਹਦੇ ਕਰਕੇ ਪੈ ਜਾਂਦੀ ਹੈ। ਇਹ ਜਿਹੜੀ ਕਾਟ ਹੁੰਦੀ ਹੈ ਆਪਣੀ, ਇਹ ਲੰਬਾਈ ਨਾਲੋਂ ਤਿੰਨ ਇੰਚ ਘੱਟ ਹੁੰਦੀ ਹੈ। ਆਪਾਂ ਨੇ ਇਸ ਤਰ੍ਹਾਂ ਜੇ ਇਹਦੀ ਲੰਬਾਈ ਹੈ ਜਿਹੜੀ, ਇਹ ਉੱਨੀ ਇੰਚ ਹੈ, ਇਹਦੇ ਨਾਲੋਂ ਆਪਾਂ ਨੇ ਤਿੰਨ ਇੰਚ ਘੱਟ ਆਪਾਂ ਸੋਲਾਂ ਇੰਚ ਰੱਖਣੀ ਹੈ। ਇਹ ਇਹ ਆਪਣਾ ਜਿਹੜਾ ਜਿਹੜਾ ਕੁੜਤਾ ਪਜਾਮਾ ਥੋੜਾ ਜਿਹਾ ਬੱਚੇ ਦਾ, ਇਹਦੀ ਆਪਾਂ ਢਾਈ ਇੰਚ ਵੀ ਪਾ ਸਕਦੇ ਹਾਂ। ਆਪਾਂ ਇਹਦੀ ਸਾਢੇ ਸੋਲਾਂ ਰੱਖਾਂਗੇ, ਬਸ ਇੰਨੀ ਕਾਟ ਪਊਗੀ ਆਪਾਂ ਨੂੰ। ਤੁਸੀਂ ਇਹ ਨਹੀਂ ਮਿਣਨਾ ਇਹਦੀ ਵੀ ਉਰੋਂ ਹੀ ਆਪਾਂ ਨੇ ਇਹਦੀ ਸਾਢੇ ਤਿੰਨ ਇੰਚ ਕਾਟ ਪਾਉਣੀ ਹੈ। ਇਹ ਜਿਹੜੀ ਕਾਟ ਹੈ ਕਿ ਉਹ ਕੁਛ ਇਹ ਇੱਧਰੋਂ ਰੇਬ ਹੋ ਗਿਆ, ਬਸ ਇਹਦੀ ਲੈਂਥ ਮਿਣ ਕੇ ਜੇ ਪੱਕਾ ਨਾਪ ਹੈ ਤਾਂ ਤਿੰਨ ਇੰਚ, ਜੇ ਥੋੜਾ ਜਿਹਾ ਦੂ ਘੱਟ ਹੈ ਤਾਂ ਆਪਾਂ ਉਰੋਂ ਢਾਈ ਇੰਚ ਘਟਾ ਕੇ ਇਹਦੀ ਜਿਹੜੀ ਇਹ ਇਸ ਤਰ੍ਹਾਂ ਸਿੱਧੀ ਉਰੋਂ ਦੋ ਇੰਚ ਤੇ ਨਿਸ਼ਾਨੀ ਲਾ ਕੇ ਤੁਸੀਂ ਬਿਲਕੁਲ ਸਿੱਧੀ ਪਾਉਣੀ ਹੈ। ਇਹ ਇਹ ਬਾਂਹ ਦੀ ਕਾਟ ਪਾਉਣੀ ਹੈ। ਹੁਣ ਆਪਾਂ ਜਿਹੜੀ ਉਰੇ ਪੱਟੀ ਲੱਗੂ ਜੀ, ਉਹ ਕੱਟਣੀ ਆ। ਜਿਹੜੀ ਆਹ ਵਾਲਾ ਇਹ ਤਿੰਨ ਇੰਚ ਰੱਖਣਾ ਹੁੰਦਾ, ਉੱਪਰ ਨੂੰ ਆਪਾਂ ਪੰਜ ਜਾਂ ਸਾਢੇ ਪੰਜ, ਇਹ ਪੱਕਾ ਨਾਪ ਸਾਢੇ ਪੰਜ ਹੈ ਇਹਦੀ। ਆਪਾਂ ਇਹ ਬੇਟੇ ਦਾ ਹੈਗਾ, ਥੋੜਾ ਜਿਹਾ ਘੱਟ ਹੈ, ਇਹਦੀ ਪੰਜ ਇੰਚ ਕੱਟਾਂਗੇ। ਬਸ ਇਹ ਜਿਹੜੇ ਆਪਣੇ ਉੱਪਰਲੇ ਦੋਨੇ ਪੱਲੇ ਨੇ, ਇਹ ਸਿਰਫ ਦੋ ਪੱਲਿਆਂ ਦੇ ਵਿੱਚ ਹੀ ਕੱਟੀ ਜਾਊਗੀ। ਇਹ ਜੇ ਤਾਂ ਜੀ ਤੁਹਾਡੇ ਕੱਪੜੇ ਦੀ ਸਿੱਧ ਪੁੱਠ ਹੈ ਤਾਂ ਤਾਂ ਜਦੋਂ ਆਪਾਂ ਨੇ ਤਹਿ ਮਾਰਨੀ ਹੈ, ਦੋਨੇ ਪਾਸੇ ਜਾਂ ਤਾਂ ਵਿੱਚ ਪੁੱਠੇ ਹੋਣੇ ਚਾਹੀਦੇ ਨੇ ਜਾਂ ਦੋਨੋਂ ਪਾਸੇ ਵਿੱਚ ਸਿੱਧੇ ਹੋਣੇ ਚਾਹੀਦੇ ਨੇ, ਕਿਉਂਕਿ ਜਦੋਂ ਆਪਾਂ ਇਹ ਬਾਂਹ ਜੜੀਏ, ਇਹ ਆਪਣੇ ਜਦੋਂ ਉਰੇ ਆਉਂਦੀ ਹੈ ਵੀ ਜੇ ਸਿੱਧ ਪੁੱਠ ਹੋਈ, ਆਪਾਂ ਇੱਕ ਪੱਲਾ ਪੁੱਠਾ ਲਾ ਲਿਆ, ਇੱਕ ਸਿੱਧਾ ਲਾ ਲਿਆ, ਇਹ ਨਹੀਂ ਪਤਾ ਫਿਰ ਦੋਨੇ ਉਰੇ ਇੱਕ ਇੱਕ ਸਾਈਡ ਦੀਆਂ ਬਾਹਾਂ ਬਣ ਜਾਣ, ਕਿਉਂਕਿ ਸੱਜੀ ਖੱਬੀ 'ਚ ਫਰਕ ਹੁੰਦਾ। ਇਹ ਚੀਜ਼ ਤੁਸੀਂ ਜ਼ਰੂਰ ਧਿਆਨ ਨਾਲ ਦੇਖਣੀ ਆ। ਬਾਂਹ ਦੀ ਕਾਟ ਪਵਾ ਕੇ ਜਦੋਂ ਇਹ ਪੱਟੀ ਕੱਟਣੀ ਹੈ, ਜਿਹੜੇ ਆਪਣੇ ਦੋਨੇ ਪੱਲੇ ਨੇ ਇਹ ਵਿੱਚ ਜਾਂ ਤਾਂ ਦੋਨੋਂ ਸਿੱਧੇ ਹੋਣੇ ਚਾਹੀਦੇ ਨੇ ਜਾਂ ਦੋਨੋਂ ਪੁੱਠੇ ਹੋਣੇ ਚਾਹੀਦੇ ਨੇ, ਕਿਉਂਕਿ ਇਹ ਸੱਜੀ ਖੱਬੀ ਬਾਂਹ ਦੀ ਜਿਹੜੀ ਇਹ ਪੱਟੀ ਦਾ ਇਹ ਫਰਕ ਹੁੰਦਾ ਹੈ। ਹੁਣ ਜਿਵੇਂ ਜਿਸ ਤਰ੍ਹਾਂ ਇਹ ਪੱਲੇ ਆਪਾਂ ਕਦੇ ਵੀ ਤੁਸੀਂ ਚਾਹੇ ਜੇ ਸਿੱਧ ਪੁੱਠ ਹੈਗੀ, ਵਿੱਚ ਦੋਨੇ ਸਿੱਧੇ ਪਾਸੇ ਰੱਖ ਕੇ ਇਸ ਤਰ੍ਹਾਂ ਫਿਰ ਉਹਨੂੰ ਇਸ ਤਰ੍ਹਾਂ ਮੋੜ ਕੇ ਫਿਰ ਤੁਸੀਂ ਇਹ ਜਿਹੜੀ ਪੱਟੀ ਹੈ ਇਹ ਕੱਟਣੀ ਹੈ। ਇਹ ਸਿਰਫ ਉੱਪਰਲੇ ਦੋ ਪੱਲੇ ਕੱਟੇ ਜਾਂਦੇ ਨੇ।
ਇਹ ਜਿੰਨਾ ਉਰੋਂ ਆਈ ਤਿੰਨ, ਓਨਾ ਹੀ ਉਰੋਂ ਤਿੰਨ ਹੋਣਾ ਚਾਹੀਦਾ। ਇਹ ਨਹੀਂ ਵੀ ਤੁਸੀਂ ਉਰੋਂ ਇਹ ਘੱਟ ਹੈ, ਉਰੋਂ ਵੱਧ ਹੈ, ਕਿਉਂਕਿ ਇੱਧਰੋਂ ਰੇਬ ਹੈ ਆਪਣੀ, ਇੱਧਰਲੀ ਇਹ ਜਿਹੜੀ ਸਿਲਾਈ ਲਾਉਣੀ ਆਪਾਂ ਲੇੜ ਮਾਰਨਾ, ਇੱਧਰੋਂ ਬਿਲਕੁਲ ਸਿੱਧਾ ਹੋਣਾ ਚਾਹੀਦਾ। ਬਸ ਹੁਣ ਜਿਹੜੀ ਆਪਣੀ ਬਾਂਹ ਦੀ ਹੈ ਇਹ ਕਟਿੰਗ ਹੋ ਗਈ। ਹੁਣ ਜਿਵੇਂ ਕਫ ਲਾਉਣੇ ਨੇ ਜਾਂ ਕਾਲਰ ਲਾਉਣੇ ਨੇ, ਇਹ ਜਦੋਂ ਆਪਾਂ ਨਾ ਕੁੜਤਾ ਸਟਿਚ ਕਰਾਂਗੇ ਤੁਹਾਨੂੰ ਉਦੋਂ ਨਾਲ ਹੁੰਦੇ ਦੱਸਾਂਗੇ ਇਹ ਚੀਜ਼ ਬਾਰੇ। ਜਿੰਨੀ ਆਪਣੀ ਕੁੜਤੇ ਪਜਾਮੇ ਦੀ ਕਟਾਈ ਤੀ ਉਹ ਤਿਆਰ ਹੋ ਗਈ। ਤੁਹਾਨੂੰ ਇਹ ਜਿਹੜੀ ਸਾਡੀ ਕਟਾਈ ਆ ਕੁੜਤੇ ਪਜਾਮੇ ਦੀ ਕਿਸ ਤਰ੍ਹਾਂ ਲੱਗੀ ਇਹ ਜ਼ਰੂਰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਵੀ ਜੇ ਕੋਈ ਘਾਟ ਵਾਧ ਆ ਉਹ ਵੀ ਦੱਸਿਆ ਕਰੋ, ਜੇ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਹੁਣ ਆਪਾਂ ਇਦੋਂ ਨੈਕਸਟ ਪਾਰਟ ਦੇ ਵਿੱਚ ਜਿਹੜਾ ਪਜਾਮਾ ਹੈਗਾ ਲਾਸਟਿਕ ਵਾਲਾ ਪਜਾਮਾ ਜੇਬਾਂ ਲਾ ਕੇ ਉਹਦੀ ਕਟਿੰਗ ਦੱਸਾਂਗੇ ਤੇ ਫਿਰ ਉਹਦੀ ਆਪਾਂ ਜਿਹੜੀ ਸਟਿਚਿੰਗ ਦਾ ਉਹਦਾ ਫਿਰ ਅਲੱਗ ਬਲੌਗ ਬਣਾਵਾਂਗੇ। ਇਹ ਜਿਹੜਾ ਕੁੜਤਾ ਪਜਾਮਾ ਤੁਹਾਨੂੰ ਇਹ ਅਸੀਂ ਚਾਰ ਬਲੌਗਾਂ ਦੇ ਵਿੱਚ ਇੱਕ ਪਾਰਟ, ਦੋ ਪਾਰਟ, ਤਿੰਨ ਪਾਰਟ ਤੇ ਚਾਰ ਪਾਰਟ ਕਰਕੇ ਸਾਰਾ ਐਨ ਬਿਲਕੁਲ ਪੂਰੀ ਤਰ੍ਹਾਂ ਸਮਝਾ ਕੇ ਕਟਾਈ ਤੇ ਸਿਲਾਈ ਦੱਸਾਂਗੇ। ਧੰਨਵਾਦ।